ਨਾਲ ਸਹਿਮਤ ਆ।
ਹੱਥ ਲਾ ਕੇ ਦੇਖਣ,
ਇਹਨਾਂ ਨੇ ਜੀ ਉਸ ਤੋਂ ਬਾਅਦ ਮੇਰੇ ਨਾ ਉਸ ਤੋਂ ਬਾਅਦ ਵੀ ਲੜਾਈ ਕਰਾਈ ਹੈ
ਹੱਥ ਵੀ ਲਾ ਕੇ ਦੇਖਣ, ਕੁਝ ਵੀ। ਤੁਸੀਂ ਮੈਂ ਮੈਂ ਤੁਹਾਨੂੰ ਅੱਜ ਇੱਕ ਸੈਕਿੰਡ, ਮੈਂ ਤੁਹਾਨੂੰ ਦੱਸ ਰਹੀ ਹਾਂ, ਜੇ ਕਦੇ ਕੋਈ ਗੱਲ ਚਾਹੇ ਗਾਲ ਵੀ ਕੱਢਦੇ ਨੇ, ਹੱਥ ਤਾਂ ਲਾਉਣਾ ਇੱਕ ਪਾਸੇ ਰਿਹਾ, ਠੀਕ ਹੈ ਨਾ? ਇੱਕ ਵਾਰੀ ਸਾਨੂੰ ਫੋਨ ਕਰ ਦਿਓ, ਉਸ ਤੋਂ ਬਾਅਦ ਦੇਖੋ ਕੀ ਹੁੰਦਾ।
ਕੋਈ ਵੀ ਗੱਲ ਦਾ ਬਹਾਨਾ ਲੈ ਕੇ
ਤੁਸੀਂ ਮੈਨੂੰ ਨਹੀਂ ਦੱਸਣਾ ਮੈਂ ਕੀ ਕਰਨਾ ਹੈ, ਠੀਕ ਹੈ? ਤੁਸੀਂ ਚੁੱਪ ਕਰਕੇ ਬੈਠੋ, ਜਦੋਂ ਮੈਂ ਪੁੱਛੂੰਗਾ ਤਾਂ ਤੁਸੀਂ ਬੋਲਿਓ, ਠੀਕ ਹੈ? ਹਾਂ, ਕਿਉਂਕਿ ਤੁਹਾਡੇ ਕੋਲੋਂ ਤੰਗ ਹੋ ਗਈ।
ਹਾਂਜੀ ਵੀ ਅਸੀਂ ਨਹੀਂ, ਵਿਆਹ ਵਿਆਹ ਤੋਂ ਬਾਅਦ ਸਾਡੇ ਕੋਲ ਹਾਂਜੀ, ਤੇ ਫਿਰ
ਜੋ ਤੁਸੀਂ ਹਰਕਤਾਂ ਕਰਦੇ ਸੀ, ਫਿਰ ਜਾਣਾ ਸੀ ਨਾ ਕਿਤੇ ਤਾਂ। ਚਲੋ, ਵਿਆਹ ਤੋਂ ਬਾਅਦ ਹੀ। ਫਿਰ ਕਿਹਨੇ ਕਿਹਾ?
ਉਸ ਤੋਂ ਬਾਅਦ ਇਹਨਾਂ ਦੀ ਮੰਮੀ ਬੋਲਦੀ ਸੀ ਕਿਉਂਕਿ ਕੋਈ ਵੀ ਗੱਲ ਦਾ ਬਹਾਨਾ ਲੈ ਕੇ
ਇਹਦੀ ਮੰਮੀ ਨੇ ਕਿਹਾ? ਕਿਉਂ ਕੁੱਟਦੇ ਕਿਉਂ ਸੀ ਤੁਸੀਂ? ਤੁਸੀਂ ਮੈਨੂੰ ਨਹੀਂ ਦੱਸਣਾ ਮੈਂ ਕੀ ਕਰਨਾ ਹੈ, ਠੀਕ ਹੈ? ਤੁਸੀਂ ਚੁੱਪ ਕਰਕੇ ਬੈਠੋ, ਜਦੋਂ ਮੈਂ ਪੁੱਛੂੰਗਾ ਤਾਂ ਤੁਸੀਂ ਬੋਲਿਓ, ਠੀਕ ਹੈ? ਜੋ ਮਰਜ਼ੀ ਹੋਵੇ, ਪੁਲਿਸ ਮੁਲਾਜ਼ਮ ਹੈ ਤਾਂ ਕੀ ਹੋ ਗਿਆ?
ਹਾਂਜੀ ਸਰ, ਤੇ ਹਾਂਜੀ, ਤੇ ਆਪਾਂ ਤਾਂ ਕੁਛ ਨਹੀਂ।
ਇਹਦੇ ਜਿਹੜੇ ਫਾਦਰ ਦਾ ਜ਼ਮੀਨ ਸੀ, ਘਰ ਸੀ, ਜੋ ਵੀ ਕੁਝ ਸੀ, ਉਹਦਾ ਕੀ ਹੋਇਆ?
ਹਾਂਜੀ
ਇਹਦੇ ਫਾਦਰ ਦੇ ਕੋਲ ਆਪਣਾ ਹੋਊਗਾ ਜਗ੍ਹਾ ਜਿੱਥੇ ਰਹਿੰਦੇ ਹੁੰਦੇ ਸੀ।
ਹਾਂਜੀ, ਉਹ ਜਗ੍ਹਾ ਸੀ। ਉਹ ਉਹ ਦੋ ਵਿਸਵੇ।
ਉਹ ਕਿੱਥੇ ਉਹ ਕਿੱਥੇ ਆ? ਉਹ ਕੀ ਹੋਇਆ? ਚਲੋ ਕੋਈ ਨਾ, ਦਵਾਨੇ ਆ ਤੁਹਾਡੀ ਜ਼ਮੀਨ।
ਜਦ ਮਰਜ਼ੀ ਕਰੀ ਜਾ ਕਹਿੰਦਾ ਅਸੀਂ ਕਹਿਣਾ ਕੁਛ ਨਹੀਂ ਕਰਦੇ ਹੁੰਦੇ।
ਤੇ ਇਹ ਜਿਹੜੀ ਤੁਸੀਂ ਲਿਖ ਕੇ ਵੀ ਕਾਰਨ ਲਿਖ ਕੇ ਵੀ ਮੁੱਕਰ ਗਏ, ਇਹ ਕੀ ਹੋਇਆ?
ਆਹ ਦੇਖੋ Madam, ਇਹ ਹਰਭਜਨ ਸਿੰਘ ਸੀ ਨਾਲ ਉਹ ਸੀ।
ਇਹ ਨਹੀਂ, ਹਲੇ ਤਾਂ ਤੁਸੀਂ ਕਹੀ ਜਾਂਦੇ ਹੋ ਨਾ ਇੱਥੇ ਬੈਠ ਕੇ, ਅਸੀਂ ਕਿਹੜਾ ਮਨਾ ਕੀਤਾ ਸੀ, ਤੇ ਲੈ ਕੇ ਕੀ ਕੀਤਾ ਫਿਰ?
ਹਾਂਜੀ,
ਲੈ ਕੇ ਦਿੱਤੀ ਹਾਲ ਤੱਕ?
ਜਦੋਂ ਮੇਰਾ ਲਿਖਿਆ ਸਰ।
ਆਹ ਕਿਹਨੇ ਲਿਖਿਆ?
ਵੀ ਹਾਂਜੀ, ਵੀ ਅਸੀਂ ਨਹੀਂ, ਵਿਆਹ ਵਿਆਹ ਤੋਂ ਬਾਅਦ ਸਾਡੇ ਕੋਲ ਹਾਂਜੀ, ਤੇ ਫਿਰ ਦਾ ਟਾਈਮ ਲਿਆ ਸੀ।
ਹਾਂ, ਕਿਉਂਕਿ ਤੁਹਾਡੇ ਕੋਲੋਂ ਤੰਗ ਹੋ ਗਈ। ਜੋ ਤੁਸੀਂ ਹਰਕਤਾਂ ਕਰਦੇ ਸੀ, ਫਿਰ ਜਾਣਾ ਸੀ ਨਾ ਕਿਤੇ ਤਾਂ। ਚਲੋ, ਵਿਆਹ ਤੋਂ ਬਾਅਦ ਹੀ। ਫਿਰ ਤੇਈ ਤੇਈ ਤੱਕ ਲੈ ਦੂੰਗਾ, ਤੇਈ ਤੋਂ ਹੁਣ ਤਾਂ ਛੱਬੀ ਹੋ ਗਈ।
ਹਾਂਜੀ ਹਾਂਜੀ, ਫਿਰ ਪੈਸਿਆਂ ਦਾ ਸਰ ਮੈਂ ਇਕੱਲੇ ਨਹੀਂ ਨਾ, ਸਾਰਿਆਂ ਨੇ ਇਕੱਠੇ ਕਰਕੇ ਦੇ ਲੈ ਕੇ ਦੇਣੇ ਸੀ।
ਫਿਰ ਇਹ ਪ੍ਰਧਾਨ ਕਿਉਂ ਬਣੇ ਸੀਗੇ ਲਿਖਣ 'ਚ?
ਹਾਂਜੀ ਹਾਂਜੀ, ਫਿਰ ਇਹਨੂੰ ਆਏ ਸੀ ਵੀ ਇਹਨੂੰ ਆਪਣੇ ਇਹਦੇ ਹਾਂਜੀ ਹਾਂ
ਨਹੀਂ ਨਹੀਂ, ਤੂੰ ਪ੍ਰਧਾਨ ਕਿਉਂ ਬਣਿਆ ਸੀ ਕਿ ਮੈਂ ਲਿਖ ਕੇ ਦਿੰਨਾ, ਮੈਂ ਕਰਕੇ ਦੇਣਾ? ਉਦੋਂ ਕਿਉਂ ਕਿਹਾ? ਤੂੰ ਲਿਖਿਆ ਹੀ ਕਿਉਂ ਨਹੀਂ ਕਿ ਜੇ ਸਾਰਿਆਂ ਕੋਲ ਹੋ ਗਿਆ ਇਕੱਠਾ ਇਦਾਂ ਕਰੂੰਗਾ?
ਹਾਂ ਹਾਂਜੀ।
Madam
ਬਸ ਸਰ, ਸਾਡੇ ਕੋਲ ਤਾਂ ਹੁਣ ਆਈ ਹੈ ਵੀ ਦੋਨਾਂ ਪਾਰਟੀਆਂ ਦੋਨਾਂ ਪਾਰਟੀਆਂ ਇਹਦੇ ਵਿੱਚ ਕੰਪਲੀਟ।
ਤੁਹਾਡੇ ਕੋਲ ਤੁਹਾਡੇ ਕੋਲ ਕਦੋਂ ਆਈ ਹੈ? ਹੁਣ ਕਦੋਂ? ਕੋਈ ਤਰੀਕ ਹੋ, ਕੋਈ ਦਿਨ ਹੋ, ਕੁਝ ਟਾਈਮ ਹੋ? ਫਿਰ ਤੁਸੀਂ ਇੱਥੇ ਆਏ ਹੋ, ਕੋਈ ਸਟੇਟਸ ਰਿਪੋਰਟ ਲੈ ਕੇ ਆਏ ਹੋ? ਤੁਸੀਂ ਪਾਰਟੀ ਨੂੰ ਇੱਥੇ ਬਿਠਾਉਣ ਦਾ ਤਾਂ ਕੋਈ ਮਤਲਬ ਹੀ ਨਹੀਂ ਨਾ, ਪਹਿਲਾਂ ਮੈਨੂੰ ਇਨਕੁਆਇਰੀ ਦੀ ਰਿਪੋਰਟ ਚਾਹੀਦੀ ਹੈ।
ਨਹੀਂ ਸਰ, ਉਹ ਤਾਂ ਹਾਂਜੀ, ਉਹ ਤਾਂ ਇਹਨਾਂ ਨੂੰ ਤਾਂ ਸਰ ਨੋ।
ਇੱਕ ਤੁਹਾਨੂੰ ਪ੍ਰੋਸੀਜਰ ਕਿਸੇ ਨੇ ਦੱਸਿਆ ਕਿ ਜਦੋਂ ਕਮਿਸ਼ਨ ਤੋਂ ਲੈਟਰ ਜਾਂਦੀ ਹੈ ਕਿ ਵੀ ਦੋਨਾਂ ਪਾਰਟੀਆਂ ਨੂੰ ਬੁਲਾ ਕੇ ਉਹਨਾਂ ਦੇ ਬਿਆਨ ਲਿਖ ਕੇ ਕਰਕੇ ਸਟੇਟਸ ਰਿਪੋਰਟ ਲਗਾ ਕੇ ਫਿਰ ਇੱਥੇ ਆਉਣਾ।
ਹਾਂਜੀ,
ਤੁਸੀਂ ਦੋਵਾਂ ਨੂੰ ਘੇਰ ਕੇ ਏਦਾਂ ਲੈ ਕੇ ਆ ਗਏ ਕਿ ਹੁਣ ਅਸੀਂ ਬਸ ਆ ਗਏ ਜੀ ਇੱਥੇ।
ਠੀਕ ਹੈ।
ਸਟੇਟਸ ਰਿਪੋਰਟ ਕਿੱਥੇ ਹੈ ਤੁਹਾਡੀ?
ਨਹੀਂ ਸਰ, ਆ ਕੇ ਹਾਂਜੀ
ਹੁਣ ਅਸੀਂ ਚਿੱਠੀ ਲਿਖਦੇ ਹਾਂ। ਚਲੋ, ਤੁਸੀਂ ਤਾਂ ਜਿਹੜੀ ਆਪਣਾ ਕਰਨਾ ਸੀ ਉਹ ਕਰ ਚੁੱਕੇ।
ਹਾਂਜੀ,
ਇਹਦੀ ਪੂਰੀ ਇਨਕੁਆਇਰੀ ਕਰੋ, ਇਹਦੀ ਇਹਨਾਂ ਦੀ ਸਾਰੀ ਬਿਆਨ ਦੋਵਾਂ ਦੇ ਲਓ।
ਠੀਕ ਠੀਕ ਹੈ ਜੀ।
ਆ ਜੋ ਕੁਝ ਲਿਖੀ ਹੋਈ ਹੈ ਖਤ ਪੱਤਰ 'ਚ, ਸਾਰੀ ਕੰਸੀਡਰੇਸ਼ਨ ਲਓ ਇਹਦੀ।
ਹਾਂਜੀ, ਠੀਕ ਹੈ ਜੀ।
ਸਟੇਟਸ ਰਿਪੋਰਟ ਲਿਆ ਕੇ ਲਗਾ ਕੇ ਕੀ ਐਕਸ਼ਨ ਲੈ ਰਹੇ ਹੋ, ਕੀ ਨਹੀਂ ਲੈ ਰਹੇ, ਉਹ ਮੇਰੇ ਕੋਲ ਆਓ।
ਠੀਕ ਹੈ, ਠੀਕ ਹੈ,
ਉਸ ਤੋਂ ਬਾਅਦ ਮੈਂ ਤੇ ਐਕਸ਼ਨ ਜਿਹੜਾ ਕਰਨਾ ਉਹ ਕਰ ਹੀ ਦੇਣਾ।
ਠੀਕ ਹੈ।
ਮੈਨੂੰ ਕੋਈ ਮਤਲਬ ਨਹੀਂ ਕਿ ਕਿਹੜਾ ਪੁਲਿਸ ਮੁਲਾਜ਼ਮ ਹੈ ਤੇ ਕਿਹੜਾ ਨਹੀਂ ਮੁਲਾਜ਼ਮ ਹੈ, ਠੀਕ ਹੈ?
ਹਾਂਜੀ ਹਾਂਜੀ, ਨਹੀਂ ਸਰ, ਠੀਕ ਹੈ,
ਮੈਨੂੰ ਉਹ ਪੂਰੀ ਕਲੀਅਰ ਰਿਪੋਰਟ ਚਾਹੀਦੀ ਹੈ।
ਠੀਕ ਹੈ।
ਔਰ ਜੋ ਇਹ ਲੜਕੀ ਕਹਿ ਰਹੀ ਹੈ ਕਿ ਇਹਦੀ ਜ਼ਮੀਨ ਸੀ ਕਿ ਨਹੀਂ ਸੀ, ਕੀ ਉੱਥੇ, ਉਹਨੂੰ ਵਾਪਿਸ ਦਿਲਾਇਆ ਜਾਏਗਾ, ਠੀਕ ਹੈ?
ਹਾਂਜੀ, ਠੀਕ ਹੈ।
ਆਹ ਖਤ ਪੱਤਰ ਲਿਖ ਦੇਣਾ ਕਿ ਮੈਂ ਦੇ ਦੂੰਗਾ, ਮੈਂ ਲੈ ਦੂੰਗਾ, ਇਹ ਵੀਹ ਤਰੀਕ ਵੀਹ ਸਾਲਾਂ ਤੋਂ, ਇਹ ਵੀਹ ਤੋਂ ਚੱਲਿਆ ਆ ਰਿਹਾ, ਇਹਦਾ ਕੋਈ ਮਤਲਬ ਨਹੀਂ ਹੈ, ਠੀਕ ਹੈ?
ਹਾਂਜੀ, ਠੀਕ ਹੈ।
ਜਿਹੜੀ ਇਹਦੀ ਜ਼ਮੀਨ ਹੈ ਜਾਂ ਜੋ ਵੀ ਇਹਦਾ ਘਰ-ਬਾਰ ਹੈ, ਉਹਦਾ ਖਤ ਪੱਤਰ ਪੂਰੀ ਰਿਪੋਰਟ ਲਗਾ ਕੇ ਮੈਨੂੰ ਇਹਦੇ ਕਾਪੀ ਕਰਕੇ ਸਾਨੂੰ ਦੇ ਕੇ ਜਾਏ।
ਹਾਂਜੀ।
ਗੁਰਪ੍ਰੀਤ ਇਹ, ਅਹ, ਮੱਖਣ ਸਿੰਘ, ਇਹਨਾਂ ਨੇ ਨਾ ਮੇਰੇ ਹਸਬੈਂਡ ਨੂੰ ਮੋਢੇ ਤੇ ਹੱਥ ਧਰ ਕੇ ਕਿਹਾ, ਚੱਕ ਲੱਤਾਂ ਬਾਹਾਂ ਤੋੜ ਦੇ, ਮਾਰ ਦੇ, ਤੇਰੇ ਨਾਲ ਸਹਿਮਤ ਆ।
ਹੱਥ ਲਾ ਕੇ ਦੇਖਣ, ਹੱਥ ਵੀ ਲਾ ਕੇ ਦੇਖਣ, ਕੁਝ ਵੀ।
ਇਹਨਾਂ ਨੇ ਜੀ ਉਸ ਤੋਂ ਬਾਅਦ ਮੇਰੇ ਨਾ ਹਸਬੈਂਡ ਵਾਈਫ 'ਚ ਵੀ ਲੜਾਈ ਕਰਾਈ ਆ ਜੀ ਇਹਨਾਂ ਨੇ।
ਤੁਸੀਂ ਮੈਂ ਮੈਂ ਤੁਹਾਨੂੰ ਅੱਜ ਇੱਕ ਸੈਕਿੰਡ, ਮੈਂ ਤੁਹਾਨੂੰ ਦੱਸ ਰਹੀ ਹਾਂ, ਜੇ ਕਦੇ ਕੋਈ ਗੱਲ ਚਾਹੇ ਗਾਲ ਵੀ ਕੱਢਦੇ ਨੇ, ਹੱਥ ਤਾਂ ਲਾਉਣਾ ਇੱਕ ਪਾਸੇ ਰਿਹਾ, ਠੀਕ ਹੈ ਨਾ? ਇੱਕ ਵਾਰੀ ਸਾਨੂੰ ਤੇ ਫੋਨ ਕਰ ਦਿਓ, ਉਹ ਤੋਂ ਬਾਅਦ ਦੇਖੋ ਕੀ ਹੁੰਦਾ।